ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਮਲਕੀਤ ਕੌਰ ਹਾਜ਼ਰ ਹਾਂ ਲੈ ਕੇ ਇੱਕ ਹੋਰ ਵੀਡੀਓ ਤੇ ਅੱਜ ਆਪਾਂ ਡਿਸਕਸ ਕਰਾਂਗੇ ਕੁਛ ਇਹੋ ਜਿਹੇ ਟਿਪਸ ਜਿਹੜੇ ਕਿ ਪੇਰੈਂਟਸ ਤੇ ਬੱਚਿਆਂ ਦੇ ਵਿਚਕਾਰ ਇੱਕ ਸਟਰੋਂਗ ਰਿਲੇਸ਼ਨਸ਼ਿਪ ਬਣਾ ਸਕਦੇ ਆ, ਕਿਉਂਕਿ ਬਹੁਤ ਸਾਰੇ ਪੇਰੈਂਟਸ ਆ ਜਿਹੜੇ ਟੈਨਸ਼ਨ ਵਿੱਚ ਆ ਕਿ ਉਹ ਬਹੁਤ ਕੁਝ ਕਰ ਰਹੇ ਆ, ਬਹੁਤ ਮਿਹਨਤ ਕਰਦੇ ਆ ਆਪਣੇ ਬੱਚਿਆਂ ਨੂੰ ਹਰ ਖੁਸ਼ੀ ਦੇਣ ਲਈ, ਹਰ ਉਹਨਾਂ ਨੂੰ ਸਹੂਲਤ ਲਿਆ ਕੇ ਦੇ ਰਹੇ ਆ, ਖਿਡੌਣੇ ਲਿਆ ਕੇ ਦੇ ਰਹੇ ਆ, ਕੱਪੜੇ ਨਵੇਂ ਤੋਂ ਨਵਾਂ ਸਭ ਕੁਝ ਦੇ ਰਹੇ ਆ, ਪਰ ਤਾਂ ਵੀ ਬੱਚੇ ਉਹਨਾਂ ਤੋਂ ਖੁਸ਼ ਕਿਉਂ ਨਹੀਂ ਆ? ਕਿਉਂ ਉਹਨਾਂ ਦਾ ਸੁਭਾਅ ਚਿੜਚਿੜਾ ਵਾ ਜਾਂ ਉਹਨਾਂ ਨਾਲ ਕੋਈ ਗੱਲਾਂ ਸ਼ੇਅਰ ਨਹੀਂ ਕਰਦੇ? ਸੋ ਇੱਥੇ ਇੱਕ ਗੱਲ ਗੌਰ ਕਰਨ ਵਾਲੀ ਹੁੰਦੀ ਆ, ਕਿਉਂਕਿ ਪੇਰੈਂਟਸ ਨੇ ਸਾਰਾ ਕੁਝ ਦਿੱਤਾ ਹੁੰਦਾ ਪਰ ਆਪਣਾ ਟਾਈਮ ਉਹਨਾਂ ਨੂੰ ਨਹੀਂ ਦਿੱਤਾ ਹੁੰਦਾ। ਬੱਚੇ ਜ਼ਿੰਦਗੀ ਦੇ ਵਿੱਚ ਜਿਉਣਾ ਕਿੱਦਾਂ ਸਿੱਖਦੇ ਆ? ਉਹਨਾਂ ਨੇ ਜਿਉਣਾ ਜਿਹੜਾ ਵਾ ਆਪਣੇ ਪੇਰੈਂਟਸ, ਆਪਣੇ ਮਾਂ ਪਿਓ ਕੋਲੋਂ ਨਹੀਂ ਸਿੱਖਿਆ ਹੁੰਦਾ। ਉਹਨਾਂ ਨੇ ਕਿੱਥੋਂ ਸਿੱਖਿਆ ਹੁੰਦਾ? ਜਾਂ ਉਹਨਾਂ ਨੇ ਫ਼ੋਨ ਵੇਖ ਕੇ ਜਿਉਣਾ ਸਿੱਖਿਆ ਹੁੰਦਾ ਜਾਂ ਉਹਨਾਂ ਨੇ ਟੀਵੀ ਵਿੱਚ, ਜਿਹੋ ਜਿਹੇ ਉਹ ਪ੍ਰੋਗਰਾਮ ਦੇਖਦੇ ਆ ਟੀਵੀ ਵਿੱਚ, ਉਹੋ ਜਿਹੇ ਹੀ ਬੱਚੇ ਬਣੀ ਜਾਂਦੇ ਆ। ਜੇ ਉਹ ਜ਼ਿਆਦਾ ਐਂਟਰਟੇਨਮੈਂਟ ਕਰਦੇ ਆ ਤੇ ਉਹ ਬਸ ਇੱਦਾਂ ਹੀ ਹੱਸ ਹੱਸ ਕੇ ਹੀ ਵਿਖਾਉਣਗੇ ਸਾਰਿਆਂ ਨੂੰ, ਇਹੋ ਜਿਹੀਆਂ ਹਰਕਤਾਂ ਊਟ ਪਟਾਂਗ ਕਰਨਗੇ। ਤੇ ਜੇ ਉਹ ਲੜਾਈ ਝਗੜੇ ਵਾਲੀਆਂ, ਫਿਰ ਇੱਦਾਂ ਹੀ ਹੱਥ ਮੁੱਕੀ ਜ਼ਿਆਦਾ ਚਲਾਉਣਗੇ। ਸੋ ਪੇਰੈਂਟਸ ਨੂੰ ਜ਼ਰੂਰਤ ਹੁੰਦੀ ਆ ਹਮੇਸ਼ਾ ਧਿਆਨ ਰੱਖਣ ਦੀ ਕਿ ਉਹ ਟੀਵੀ ਵਿੱਚ ਵੇਖਦੇ ਕੀ ਆ। ਇਹ ਨਹੀਂ ਹੈ ਕਿ ਉਹ ਉਹਨਾਂ ਨੂੰ ਟੀਵੀ ਲਾ ਤਾ ਤੇ ਆਪ ਆਪਣੇ ਕੰਮ ਧੰਦੇ 'ਚ। ਇਸ ਤਰ੍ਹਾਂ ਫਿਰ ਬੱਚਿਆਂ ਦਾ ਵਿਕਾਸ ਉਸੇ ਤਰੀਕੇ ਦਾ ਹੀ ਹੋਣਾ ਜਦੋਂ ਆਪਾਂ ਇੰਝ ਇੱਕਦਮ ਖੁੱਲ੍ਹੇ ਛੱਡ ਦਿੰਦੇ ਹਾਂ। ਤੇ ਇੱਥੇ ਇੱਕ ਪਤਾ ਨਹੀਂ ਮੈਂ ਪਹਿਲਾਂ ਸ਼ੇਅਰ ਕੀਤੀ ਕਿ ਨਹੀਂ, ਇੱਕ ਬਾਜ ਦੀ ਕਹਾਣੀ ਹੈ ਕਿ ਜਿਹੜਾ ਬਾਜ ਆਪਣੇ ਬੱਚੇ ਨੂੰ ਉੱਡਣਾ ਜਦੋਂ ਸਿਖਾਉਂਦਾ ਤਾਂ ਬਹੁਤ ਉਚਾਈ 'ਤੇ ਜਾਣੀ ਕਿ ਲੈ ਕੇ ਜਾਂਦਾ ਅਤੇ ਫਿਰ ਉੱਥੋਂ ਜਾ ਕੇ ਉਹਨੂੰ ਸੁੱਟ ਦਿੰਦਾ। ਜਦੋਂ ਸੁੱਟਦਾ ਵਾ ਤਾਂ ਪਰ ਉਹਦੀ ਨਿਗਾਹ ਆਪਣੇ ਬੱਚੇ 'ਚ ਹੀ ਹੁੰਦੀ ਆ। ਜਦੋਂ ਉਹ ਥੱਲੇ ਬਿਲਕੁਲ ਡਿੱਗਣ ਲੱਗਦਾ ਨਾ, ਉਦੋਂ ਜਾ ਕੇ ਉਹਨੂੰ ਫੜ ਲੈਂਦਾ ਵਾ ਵੀ ਡਿੱਗਣ ਨਹੀਂ ਦਿੰਦਾ, ਪਰ ਉਹ ਧਿਆਨ ਬਹੁਤ ਰੱਖਦਾ ਵੀ ਹੁਣ ਸਿੱਖ ਜੇ, ਹੁਣ ਸਿੱਖ ਜੇ। ਅਤੇ ਉਹ ਬਹੁਤ ਵਾਰੀ ਹੁੰਦਾ ਵਾ ਕਿ ਜਿਹੜਾ ਬੱਚਾ ਵਾ ਉੱਡਣਾ ਸਿੱਖ ਜਾਂਦਾ। ਪਰ ਪੇਰੈਂਟਸ ਨੂੰ ਵੀ ਇਸੇ ਤਰੀਕੇ ਨਾਲ ਚਾਹੀਦਾ, ਬਹੁਤ ਜ਼ਿਆਦਾ ਕਾਨੂੰਨ ਉਹਦੇ ਉੱਪਰ ਨਹੀਂ ਥੋਪਣੇ, ਪਰ ਉਹਦੇ ਉੱਪਰ ਹਮੇਸ਼ਾ ਧਿਆਨ ਰੱਖਣਾ ਵਾ ਉਹ ਵੱਧ ਫੁੱਲ ਰਿਹਾ ਵਾ ਅਤੇ ਕਿਸ ਤਰੀਕੇ ਨਾਲ ਵੱਧ ਫੁੱਲ ਰਿਹਾ। ਸੋ ਇਹੋ ਹੀ ਇੱਕ ਕਾਰਨ ਆ ਕਿ ਪੇਰੈਂਟਸ ਸੋਚਦੇ ਆ ਕਿ ਬੱਚਾ ਜਿਹੜਾ ਵਾ ਸਾਡੇ ਵਰਗਾ ਹੋਊਗਾ, ਪਰ ਉਹਨਾਂ ਵਰਗਾ ਉਹ ਨਹੀਂ ਹੁੰਦਾ, ਕਿਉਂਕਿ ਉਹਨੇ ਸਿੱਖਣਾ ਜਿਹੜਾ ਆਪਣੀ ਜ਼ਿੰਦਗੀ ਜਿਊਣ ਦਾ ਜਿਹੜਾ ਤਰੀਕਾ ਉਹ ਹੋਰਾਂ ਚੀਜ਼ਾਂ ਤੋਂ ਸਿੱਖਿਆ ਹੁੰਦਾ। ਸੋ ਇੱਥੇ ਇੱਕ ਗੱਲ ਬਹੁਤ ਜ਼ਰੂਰੀ ਮੈਨੂੰ ਲੱਗਦੀ ਹੈ ਨਾ ਕਿ ਪੇਰੈਂਟਸ ਨੂੰ ਜ਼ਰੂਰੀ ਨਹੀਂ ਕਿ ਹਮੇਸ਼ਾ ਇਹੋ ਹੀ ਦੱਸੀ ਜਾਣ ਕਿ ਅਸੀਂ ਆਹ ਕਰਦੇ ਤੁਹਾਡੇ ਵਾਸਤੇ, ਆਹ ਕਰਦੇ। ਆਪਣੀਆਂ ਕਮਜ਼ੋਰੀਆਂ ਵੀ ਬੱਚਿਆਂ ਨਾਲ ਸ਼ੇਅਰ ਕਰੋ ਤਾਂ ਕਿ ਬੱਚੇ ਵੀ ਉਤਸ਼ਾਹਿਤ ਹੋਣ ਤੁਹਾਡੇ ਨਾਲ ਆਪਣੀਆਂ ਕਮਜ਼ੋਰੀਆਂ ਸ਼ੇਅਰ ਕਰਨ ਵਾਸਤੇ। ਸਾਰੀਆਂ ਨਹੀਂ, ਪਰ ਜਿਹੜੀਆਂ ਤੁਸੀਂ ਕਰ ਸਕਦੇ ਜੇ ਆਪਣੀਆਂ ਗਲਤੀਆਂ ਦੱਸੋ ਅਤੇ ਇਹ ਵੀ ਉਹਨਾਂ ਨੂੰ ਦੱਸੋ ਕਿ ਤੁਸੀਂ ਇਹ ਗਲਤੀ ਕਿੱਦਾਂ ਸੋਲਵ ਕੀਤੀ, ਅਤੇ ਤਾਂ ਕਿ ਉਹ ਵੀ ਇਹਨਾਂ ਤੁਹਾਡੀਆਂ ਗਲਤੀਆਂ ਤੋਂ ਹੋਰ ਵੀ ਬਹੁਤ ਕੁਝ ਜਿਹੜਾ ਵਾ ਸਿੱਖ ਸਕਣ। ਸੋ ਛੋਟੀਆਂ ਛੋਟੀਆਂ ਗੱਲਾਂ ਵਾ, ਇਹ ਜ਼ਰੂਰੀ ਹੋ ਗਿਆ। ਪਹਿਲਾਂ ਦੀਆਂ ਗੱਲਾਂ ਹੋਰ ਸੀਗੀਆਂ, ਕਿਉਂਕਿ ਬੱਚੇ ਜਿਹੜੀ ਕਾਫੀ ਵੱਡੀ ਫੈਮਿਲੀ 'ਚ ਰਹਿੰਦੇ ਸੀ ਅਤੇ ਕਿਸੇ ਨਾ ਕਿਸੇ ਨਾਲ ਗੱਲਾਂ ਕਰਦੇ ਰਹਿੰਦੇ ਹੁੰਦੇ ਸੀਗੇ। ਹੁਣ ਜ਼ਿਆਦਾਤਰ ਮੈਂ ਜਿਹੜੇ ਬੱਚੇ ਆ ਨਾ ਵੇਖਿਆ ਕਿ ਜਦੋਂ ਕਿਤੇ ਰਿਸ਼ਤੇਦਾਰਾਂ ਦੇ ਜਾਂਦੇ ਆ ਜਾਂ ਕਿਤੇ ਵੀ ਜਾਣਗੇ, ਇੱਕਦਮ ਸਮੋਸੇ ਜਿਹੇ ਹੋਏ ਚੁੱਪ ਕਰਕੇ ਬੈਠੇ ਹੋਣਗੇ, ਕੋਈ ਲਫ਼ਜ਼ ਉਹਨਾਂ ਦੇ ਮੂੰਹ 'ਚੋਂ ਨਹੀਂ ਨਿਕਲਦਾ। ਸੋ ਇੱਥੇ ਬਹੁਤ ਹੀ ਸੋਚਣ ਵਾਲੀ ਗੱਲ ਆ।
ਕਿ ਬੱਚਿਆਂ ਦਾ ਜਿਹੜਾ ਭਵਿੱਖ ਵਾ, ਉਹ ਕਿਹੜੇ ਪਾਸੇ ਜਾ ਰਿਹਾ। ਸੋ ਕੱਲ੍ਹ ਨੂੰ ਆਪਾਂ ਫਿਰ ਹੋਰ ਥੋੜ੍ਹੇ ਜਿਹੇ ਇਹੋ ਜਿਹੇ ਟਿਪਸ ਰਲਦੇ ਮਿਲਦੇ ਯਾਨੀ ਕਿ ਸ਼ੇਅਰ ਕਰਾਂਗੇ, ਤੇ ਉਦੋਂ ਤੱਕ ਵਾਸਤੇ ਸਤਿ ਸ਼੍ਰੀ ਅਕਾਲ।